ਔਰ ਜੀ, ਕੀ ਹਾਲ ਨੇ? ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਹੋਪ ਤੁਸੀਂ ਸਾਰੇ ਹੋਵੋਗੇ ਜੀ ਬੜੇ ਵਧੀਆ। ਤੁਹਾਨੂੰ ਤਾਂ ਅਸੀਂ ਵਲੌਗ 'ਚ ਲੈ ਕੇ ਨਹੀਂ ਆਉਣਾ ਅੱਜ ਆਪਦੇ।
ਕਿਉਂ?
ਨਾ ਮੰਮੀ, ਆਪਾਂ ਦੋਵਾਂ ਨੇ ਆਉਣਾ, ਠੀਕ ਹੈ?
इसे मैंने बेड साफ किया था, अलमारी साफ की थी, बेड साफ किया मैंने।
ਤੇ ਇਹਦੇ ਨਾਲ ਤਾਂ ਮੈਂ ਕੱਲ ਪੋਚਾ ਲਾਇਆ ਸੀ। ਇਹਦੇ ਨਾਲ ਤਾਂ ਮੈਂ ਬਾਹਰ ਪੋਚਾ ਲਾਇਆ ਇਧਰ।
और मैंने यहाँ खिड़की साफ करेंगे, ये दिखा ये।
ਸੁਣਦੀ ਨਹੀਂ, ਸੁਣਦੀ ਨਹੀਂ। ਹੁਣ ਪਾਣਾ ਤੇ ਉਹ ਹੈ ਹੀ ਏ।
ट्राउजर ठीक करवाऊंगी ना इसकी वड्डी से।
ਕੰਮ ਸਾਡਾ ਸਾਰਾ ਹੋਣ ਵਾਲਾ ਪਿਆ। ਅੱਜ ਵਿਸਾਖੀ ਹੈ ਜੀ ਤੇ ਕੰਮ ਕਰਕੇ ਕੋਈ ਰਾਜੀ ਨਹੀਂ। ਉਹ ਆ ਗਏ ਨੇ ਜੀ ਆਲੂ। Very good morning, guys.
Video ਬਣਾ ਲੇਗਾ।
ਅੱਜ ਤੇ ਗੁਰਦੁਆਰੇ ਜਾਣਾ, ਪ੍ਰੋਗਰਾਮ ਦਾ ਲੰਗਰ ਹੈ ਗੁਰਦੁਆਰੇ।
ਤਿਆਰ ਹੋਣ ਲੱਗਾ ਤਿਆਰ। ਕੀ ਕਿਹਾ ਜੀ? ਦੁਬਾਰਾ ਕਹੀਂ।
ਉਹ ਨਹੀਂ, ਕੁਛ ਨਹੀਂ।
ਗੁਰਦੁਆਰੇ ਕੀ ਹੈ?
ਪ੍ਰੋਗਰਾਮ ਹੈ ਵਿਸਾਖੀ ਦਾ।
ਲੰਗਰ ਖਾਣ ਜਾਣਾ ਤੂੰ?
ਉਹ ਨਹੀਂ, ਵਿਸਾਖੀ ਦਾ ਪ੍ਰੋਗਰਾਮ ਹੈ।
ਆਂਦਾ ਲੰਗਰ ਹੈ ਗੁਰਦੁਆਰੇ ਆਏ ਤੂੰ।
ਉਹ ਨਹੀਂ।
ਵੀ ਕਚੌੜੀਆਂ ਕਿੱਦਾਂ ਬਣਦੀਆਂ ਨੇ। ਇਹ ਕਹਿੰਦੇ ਤੁਹਾਨੂੰ ਨਹੀਂ ਬਣਾਉਣੀਆਂ ਆਉਂਦੀਆਂ, ਮੈਂ ਤੁਹਾਨੂੰ ਦੱਸਦਾ। ਹਾਂਜੀ।
ਪਹਿਲਾਂ ਤਾਂ ਆਪਾਂ ਆਟਾ ਗੁੰਨਣਾ ਹੈ, ਠੀਕ ਹੈ ਮਾਤਾ? ਆਟਾ ਗੁੰਨਣ ਤੋਂ ਬਾਅਦ ਫਿਰ ਅਸੀਂ ਜਿਵੇਂ ਆਲੂ ਦੀਆਂ ਰੋਟੀਆਂ ਬਣਾਉਂਦੇ ਆ, ਆਲੂ ਉਬਾਲ ਕੇ ਆਲੂ ਦਾ ਮਸਾਲਾ ਬਣਾ ਕੇ ਵਧੀਆ, ਠੀਕ ਹੈ। ਉਹ ਤੋਂ ਬਾਅਦ ਇੱਕ ਪੇੜਾ ਲੈਣਾ ਛੋਟਾ ਜਿਹਾ, ਪੇੜੇ 'ਚ ਥੋੜੇ ਜਿਹੇ ਆਲੂ ਪਾਣੇ ਆ, ਉਹਨੂੰ ਮਿਕਸ ਕਰਕੇ ਥੋੜਾ ਜਿਹਾ ਆਪਣਾ ਵੇਲਣਾ ਉਹਨੂੰ, ਤੇ ਵੇਲਣਾ ਮਤਲਬ ਜ਼ਿਆਦਾ ਵੱਡਾ ਨਹੀਂ ਕਰਨਾ, ਜਾਂ ਹੱਥ ਦੇ ਨਾਲ ਹੀ ਉਹ ਕਰ ਲਓ ਗੋਲ ਜਿਹਾ, ਤੇ ਜ਼ਿਆਦਾ ਵੱਡਾ ਨਹੀਂ ਕਰਨਾ, ਜਿੱਡੀ ਪੂੜੀ ਹੁੰਦੀ ਹੈ ਐਡਾ।
ਵੇਲਣਾ ਤਾਂ ਹੈ ਹੀ ਨਹੀਂ ਇਹਨੂੰ।
ਤੇ ਫਿਰ ਉਹਨੂੰ ਤੇਲ 'ਚ ਪਾ ਦੇਣਾ ਤੇ ਦੋਵਾਂ ਪਾਸੋਂ ਰੋੜ ਲੈਣਾ ਉਹਨੂੰ, ਉਹ ਬਣ ਗਈ ਕਚੌੜੀ। ਤੇ ਫਿਰ ਉਹ ਖਾਣੀ ਉਹਦੇ ਨਾਲ, ਫਿਰ ਖਾਣੀ ਹੈ ਆਪਣਾ ਦਹੀਂ ਦੇ ਨਾਲ।
ਬਣ ਗਈ ਮੰਮੀ ਕਚੌੜੀ? ਖਾਈਏ? ਤਿਆਰ ਹੋ ਗਈ ਕਚੌੜੀ?
ਹਾਂਜੀ।
ਖਾ ਲਈਏ ਅਸੀਂ?
ਖਾਓ ਖਾਓ, ਨਜ਼ਾਰੇ ਲਓ।
ਤੁਹਾਨੂੰ ਪਸੰਦ ਆਈ ਮੰਮੀ ਕਚੌੜੀ?
ਹੂੰ।
ਨਮਕ ਮਿਰਚ ਕਿਵੇਂ ਸੀ?
ਲਓ ਆਲੂ ਲਵੋ, ਪਹਿਲਾਂ ਬਣਾ ਕੇ ਵਿਖਾਓ, ਫਿਰ ਖਾਂਦੇ ਆ।
ਇਹ ਬਣਾਉਣਗੇ ਮੰਮੀ, ਇਹ ਦੱਸ ਰਹੇ ਸੀ, ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ।
ਖਾਣੀ ਆਉਂਦੀ?
ਹਾਂਜੀ ਮੰਮੀ।
ਇੱਧਰ ਵੇਖ।
ਹੂੰ ਹੂੰ
ਦੁਬਾਰਾ ਜੰਮ ਕੇ ਆਉਣਾ ਪਊਗਾ ਪੁੱਤ ਮੈਨੂੰ ਕਹਿਣ ਵਾਸਤੇ ਕਿ ਬਣਾ।
ਹੂੰ।
ਲੱਗੇ ਸਮਝ? ਤੁਹਾਡੇ ਤੋਂ ਤੇ ਤੁਹਾਡੇ ਖਾਨਦਾਨ ਤੋਂ ਮੈਂ ਡਰਦਾ ਹਾਂ। ਨੀ ਨੂੰ ਨੀ ਨੀ। ਜਿੱਦਣ ਮੈਨੂੰ ਗੁੱਸਾ ਆ ਗਿਆ ਨਾ।
ਜੇ ਇੱਥੇ ਅਸੀਂ ਤੁਹਾਡੇ ਖਾਨਦਾਨ ਦੀ ਗੱਲ ਕਰਤੀ।
ਸਾਡੇ ਖਾਨਦਾਨ ਤੋਂ ਮੈਂ ਡਰਦਾ? ਤੁਸੀਂ ਕਹਿ ਦੋ ਮੈਂ ਤੇਰੇ ਖਾਨਦਾਨ ਤੋਂ ਨਹੀਂ ਡਰਦੀ, ਕਹਿ ਦੋ। ਮੈਂ ਕਿਹੜਾ ਮਨ ਕੁਛ ਕਹਿੰਦੇ ਆ? ਕਿਉਂ ਮਾਤਾ, ਮੈਂ ਕਿਹੜਾ ਕੁਛ ਕਹਿੰਦੇ ਆ?
ਚੱਲ ਕੋਈ ਨੀ, ਛੱਡ ਮਾਤਾ ਪਰੇ।
ਆਹ।
ਲਓ ਆਲੂਆਂ ਦੀ ਸਬਜ਼ੀ। ਝਾੜੂ
पहले झाड़ू पोछा करते हैं, फिर खाना भी करते हैं भाई। मैं
ਜਾਂ ਫਿਰ ਓਨੀ ਦੇਰ ਇੰਜ ਕਰਨੇ ਆ, ਆਲੂ ਉਬਲਨੇ ਰੱਖ ਦੇਣੀ ਆ।
वो पानी बनाओ।
ਹਾਂ, ਬਾਅਦ ਚ ਬਣਾ ਲਈ।
ਇਹਨਾਂ ਦੀ ਨੂੰਹ ਸੱਸ ਦੀ ਲੜਾਈ ਹੋ ਗਈ ਜੀ, ਬਹੁਤ ਖਤਰਨਾਕ ਵਾਲੀ।
हाँ, वो उबाल दो।
ਆਹੋ, ਹੋ ਗਈ ਨੂੰਹ ਸੱਸ ਦੀ ਲੜਾਈ। ਨੂੰਹ ਸੱਸ ਦੀ ਲੜਾਈ ਤਾਂ ਕਦੀ ਵੀ ਨਹੀਂ ਹੁੰਦੀ ਹੈ।
उबाल दो।
ਧੱਕੇ ਨਾਲ ਹੀ ਲੜਵਾਉਣ ਨੂੰ ਫਿਰਦੀ ਹੈ, ਕੋਈ ਲੜਿਆ ਲੁੜਿਆ ਹੈ ਨਹੀਂ।
ਮੇਰੀ ਲੜਾਈ ਨਹੀਂ ਹੋਈ ਜੀ, ਇਹਨਾਂ ਦੋਨਾਂ ਦੀ ਆਪਸ ਹੋ ਗਈ।
ਨਾ ਜੀ, ਸਾਡੀ ਨਹੀਂ ਹੋ ਸਕਦੀ ਜੀ। ਹਾਏ।
ਮੇਰੀ ਯਾਰ, ਮੇਰੀ ਨਾ ਮਾਤਾ ਨਾਲ ਬਣਦੀ ਨਹੀਂ ਗੀ, ਕੀ ਕਰਾਂ?
ਤੁਸੀਂ ਆਪਣੇ ਪੇਕੇ ਤੁਰ ਜਾਓ। ਜਦੋਂ ਤੁਹਾਡੀ ਬਣਦੀ ਨਹੀਂ, ਫਿਰ ਤੁਰ ਜਾਓ, ਹੋਰ ਕੀ। ਵੇਖ ਲਓ ਜੇ ਜਾਣਾ ਚਾਹੁੰਦੇ ਆ ਤਾਂ ਬੱਸ ਚਾੜ੍ਹ ਦੂੰਗਾ। ਟੈਨਸ਼ਨ ਨਹੀਂ ਮੇਰੇ ਹੁੰਦਿਆਂ ਬਿਲਕੁਲ ਵੀ। ਗੱਡੀ ਆਪਣੇ ਕੋਲ ਹੈ, ਮੋਟਰਸਾਈਕਲ ਆਪਣੇ ਕੋਲ ਹੈ, ਬੈਗ ਬੰਨੋ ਤੇ ਤੁਹਾਨੂੰ ਟੌਰ ਦੇ ਨਾਲ ਛੱਡ ਕੇ ਆਵਾਂਗਾ।
ਚਲੋ ਫਿਰ, ਚਲੋ।
ਟੱਲੀਆਂ ਵਜਾਉਂਦੇ ਆਵਾਂਗੇ, ਅਸੀਂ ਸਹੁਰਿਆਂ ਦੇ ਹੁਣ ਜਾਵਾਂਗੇ।
ਛੇਤੀ ਉੱਠ ਜਾਓ, ਛੇਤੀ ਬੱਸ ਚੜ੍ਹਾ ਕੇ ਆਓ।
ਚੱਲ, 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 ਚੱਲ।
ਜਲਦੀ ਕਰੋ।
ਚੱਲ, ਕੱਪੜੇ ਪਾ, ਕੱਪੜੇ ਪਾ, ਕੱਪੜੇ ਪਾ। ਚੱਲ।
ਛੇਤੀ ਕਰੋ।
ਛੇਤੀ।
ਹੁਣ ਤੁਸੀਂ ਨਾ
ਕੱਪੜੇ ਪਾ, ਪਾ ਕੱਪੜੇ।
ਉੱਤੇ ਪੱਖਾ ਵੀ ਹੈ।
ਪਾ ਤੂੰ ਕੱਪੜੇ। ਜਾ ਕੇ ਬਾਹਰ। ਇਹਨੇ ਕੁੜੀ ਨੇ ਸੀਰੀਅਸ ਨਹੀਂ ਲਿਆ ਮੇਰੀ ਗੱਲ। ਤੇਰੀ ਉਹ ਭੈਣ ਨੂੰ, ਤੇਰੀ ਉਹ ਭੈਣ ਨੂੰ, ਤੇਰੀ ਉਹ
ਇਹ ਉੜੂੰਗਾ ਨਾ ਕਰੋ, ਹਟ ਜਾਓ, ਵੱਜੇਗਾ। ਮੇਰੇ ਨੇਲ ਦੇਖੋ।
ਰੋਬ ਵੇਖ ਲੈ, ਇੱਥੋਂ ਮਾਰੀ ਤੇ ਉੱਥੇ ਫਿਰੋਜ਼ਪੁਰ ਮਿਲੇਗੀ ਜਾ ਕੇ।
ਨੇਲ ਦੇਖੋ ਕਿੰਨੇ ਸੋਹਣੇ।
ਉਹ ਰੱਬ ਦਾ ਵਾਸਤੇ ਐ ਦੰਦਾਂ ਦੁੰਦਾਂ ਨਾ ਪਵਾ ਲਈਂ ਆਪਣੇ ਆਪ ਨੂੰ।
ਹਾਏ ਅੱਲਾ, ਮੰਮੀ ਕਹਿੰਦੇ ਅੱਲਾ। ਲਓ ਜੀ, ਆਪਾਂ ਹੋਏ ਜੀ ਰੈਡੀ ਤੇ we are going to Haridwar. So this is my mom and that's my ਦੇਵਰਾਨੀ ਸਾਹਿਬਾ। ਤੇ ਚਲੋ ਜੀ ਚਲੋ, ਹਾਰਨ ਦੀ ਆਵਾਜ਼ ਆ ਗਈ, ਕਹਿੰਦੇ ਛੇਤੀ। Okay mom, bye, take care, Sat Sri ਅਕਾਲ। ਚਲੋ ਜੀ, ਗੱਡੀ ਆ ਗਈ ਆਪਣੀ ਤੇ ਥੋੜ੍ਹਾ ਜਿਹਾ ਕੰਮ ਆ ਸਾਨੂੰ, ਆਪਾਂ ਉਹ ਕਰਨ ਚੱਲੇ ਆ। ਕੰਮ ਇਦਾਂ ਆ ਕਿ ਥੋੜ੍ਹਾ ਸਮਾਨ ਲੈਣਾ ਸੀ ਆਪਾਂ, ਠੀਕ ਹੈ ਜੀ। ਤੇ ਥੋੜ੍ਹਾ ਬਹੁਤ ਘੁੰਮ ਫਿਰ ਕੇ ਆਵਾਂਗੇ, ਕੱਪੜੇ ਹੀ ਲੈਣੇ ਸੀ, ਉਹ ਲਵਾਂਗੇ। ਇਹ ਦੇਖ ਲਓ, ਪੂਰੇ ਇਰਾਦੇ 'ਚ ਨੇ ਵੀ ਇਹਦੇ ਵਿੱਚ ਮਾਰਾਂ ਮੈਂ ਗੱਡੀ, ਤੇ ਇਦਾਂ ਤਾਂ ਹੋ ਨਹੀਂ ਸਕਦਾ। ਤੇ ਧੁੱਪ, ਤੁਸੀਂ ਸੂਰਜ ਦੇਖ ਰਹੇ ਹੋ, ਸੂਰਜ ਕਹਿੰਦਾ ਬਸ ਮੈਂ ਹੀ ਆ। ਤੇ ਮੈਂ ਕਿਹਾ ਚੱਲ ਠੀਕ ਹੈ, ਜੇ ਤੂੰ ਆ ਤਾਂ ਅਸੀਂ ਵੀ ਹੈਗੇ ਹੀ ਆ ਫਿਰ, ਹੈ ਕਿ ਨਹੀਂ? ਕੱਲਾ ਤੂੰ ਹੀ ਥੋੜ੍ਹੀ ਆ।
ਕੀ ਹਾਲ ਜੋ? ਓ ਬੱਲੇ ਬੱਲੇ ਬੱਲੇ, ਕੁੜੀ ਚੱਲੀ ਅੱਜ ਗੇੜੇ ਰੂਟ ਤੇ।
ਗੇੜੇ ਰੂਟ ਤੇ।
ਉਹ ਵੀ Haridwar. ਹਾਂਜੀ, ਜੇ ਤੁਸੀਂ ਦੇਖ ਸਕਦੇ ਹੋ, ਅਸੀਂ ਚੱਲੇ Haridwar. ਅੱਜ ਅਸੀਂ ਘੁੰਮੀ ਘੁੰਮੀ ਕਰਨੀ ਹੈ ਬਹੁਤ ਜ਼ਿਆਦਾ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣੇ ਇੰਜੋਏ ਕਰਿਆ ਕਰੋ ਮੇਰੇ ਲਾਈਵ ਨੂੰ, ਤੇ ਨੈਗੇਟਿਵ ਕਮੈਂਟ ਜੇ ਕਰਨੇ ਮੈਨੂੰ ਛੱਡ ਦਿਓ, ਠੀਕ ਹੈ? ਕਿ ਤੁਸੀਂ ਵਲੌਗ ਨਹੀਂ ਵਧੀਆ ਬਣਾਉਂਦੇ, ਤੁਸੀਂ ਫਲਾਣਾ ਨਹੀਂ ਕਰਦੇ, ਤੁਸੀਂ ਢਿੰਗੜਾ ਨਹੀਂ ਕਰਦੇ। ਅਸੀਂ ਕੁਝ ਵੀ ਕਰੀਏ, ਸਾਡੀ ਜ਼ਿੰਦਗੀ ਲੱਗੀ ਸਮਝ। ਹਾਂਜੀ, ਅੱਖਾਂ ਲਾਹ ਕੇ ਵੀ ਕਹਿ ਦੇਣਾ, ਡਰ ਡੁਰ ਕਿਸੇ ਨੂੰ ਨਹੀਂ ਹੈ, ਠੀਕ ਹੈ? ਅੱਖਾਂ, ਇਹ ਸਾਡੀਆਂ ਅੱਖਾਂ ਹੀ ਨੇ, you know.
ਹਾਂਜੀ, ਵੀ ਨੋ।
ਹਾਂਜੀ।
ਚਲੋ ਫਿਰ ਚੱਲੀਏ।
ਬਿਲਕੁਲ ਜੀ ਬਿਲਕੁਲ, ਜਾਣਾ ਪੈਣਾ ਹੈ। ਵਾਹਿਗੁਰੂ ਪਰਮਾਤਮਾ ਮਿਹਰ ਕਰੇ। ਚਲੋ, ਤੇ ਕੈਮਰਾ ਕਰਕੇ ਆਪਣੇ ਤੋਂ ਬਣਾਉਣਾ ਸੀ ਅਸੀਂ।
ਇਹ ਹੈ ਜੀ ਸਾਡਾ ਪਿੰਡ।
ਪਿੰਡ। ਪਿੰਡ ਆ, ਪਿੰਡ ਆ।
ਪਿੰਡ।
ਹਾਂਜੀ।
ਕਿੰਨਾ ਸੋਹਣਾ ਪਿੰਡ ਆ, ਹਰਿਆ ਭਰਿਆ। ਸ਼ਾਮ ਦਾ ਵੇਲਾ।
ਚੈੱਕ ਕਰ ਸਕਦੇ ਹੋ, ਜਿਵੇਂ ਕਿ ਤੁਹਾਨੂੰ ਪਤਾ ਹੈ ਗਾਇਸ, ਤੁਸੀਂ ਸਾਨੂੰ ਜਾਣਦੇ ਹੀ ਹੋ ਬਹੁਤ ਚੰਗੀ ਤਰ੍ਹਾਂ।
ਚੈੱਕ ਕਰ। ਤੁਸੀਂ ਨਹੀਂ ਜਾਣਦੇ ਸਾਨੂੰ।
ਜਾਣਦੇ ਨੇ, UK 08 ਤੋਂ ਬਿਲੋਂਗ ਕਰਦੇ ਕਿ ਮਾੜੀ ਮੋਟੀ ਗੱਲ ਥੋੜੀ ਹੈ ਕੰਮ। ਬਾਕੀ ਜਿਹੜੇ ਵੀਰ ਭਰਾ ਸਾਨੂੰ ਦੇਖਦੇ ਆ, ਕਮੈਂਟ ਕਮੁੰਟ ਕਰਿਆ ਕਰੋ ਯਾਰ। ਕਮੈਂਟ ਤੁਸੀਂ ਕਰਦੇ ਨਹੀਂ ਹੈਗੇ, ਗਲਤ ਗੱਲਾਂ ਨੇ ਤੁਹਾਡੀਆਂ। ਤੁਸੀਂ ਵੇਖ ਸਕਦੇ ਹੋ ਗਾਇਸ, ਅਸੀਂ ਪਹੁੰਚ ਚੁੱਕੇ ਹਾਂ Haridwar. Haridwar ਦੇ ਬਹੁਤ ਨੇੜੇ, ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡਾ ਆਪਦਾ ਮਨੀਜਰਾ ਫਰੋਮ ਕੈਲੀਫੋਰਨੀਆ ਦੇ ਨੇੜੇ ਪਿੰਡ UK 08। ਇੱਥੇ ਚੱਲਣਾ ਨਹੀਂ ਤੁਹਾਡਾ ਬਸ। ਹਾਂਜੀ, ਹੁਣ ਤੁਸੀਂ ਇੱਕ ਕੰਮ ਕਰੋ, ਮੇਰੀ ਜੇ ਗੱਲ ਮੰਨੋ, ਬੱਤੀਆਂ ਆ ਗਈਆਂ ਨੇ, ਬੱਤੀਆਂ ਤੇ ਗੱਡੀ ਰੋਕ ਤਾਂ ਲੈਣਾ ਮੈਂ,
ਹਾਂਜੀ। ਹਾਂਜੀ।
ਤੇ ਆਪਣੀ ਮਰਜ਼ੀ ਨਾਲ ਰੋਕਦਾ ਤੇ ਮਰਜ਼ੀ ਨਾਲ ਚੱਲਦਾ। ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਖਿਲਾੜੀ ਆ ਅੱਜ ਕੱਲ੍ਹ ਦਾ।
ਮਰਜ਼ੀ ਨਹੀਂ ਚੱਲੇ ਇਹਨਾਂ ਦੀ।
ਪੁਲਿਸ ਵਾਲੇ ਹੋਣਗੇ, ਆਪਦੇ ਘਰੇ ਹੋਣਗੇ, ਸਾਨੂੰ ਕਿਸੇ ਦਾ ਕੋਈ ਭੈ ਨਹੀਂ, ਕੋਈ ਡਰ ਨਹੀਂ। ਅਸੀਂ ਸ਼ਰੇਆਮ ਚੱਲਦੇ ਆ। ਜਦੋਂ ਬੱਤੀ ਜ਼ੀਰੋ ਤੇ ਹੋ ਜਾਂਦੀ ਹੈ, ਜਦੋਂ ਹਰੀ ਬੱਤੀ ਦੱਸ ਦਿੰਦੀ ਹੈ ਬਈ ਤੁਰੋ, ਉਦੋਂ ਚੱਲਦੇ ਆ ਭਾਜੀ। ਐ ਨਾ ਕੱਚੇ ਚਲੇ ਹੋ ਗਏ ਤੇ ਤੁਸੀਂ ਸੋਚੋ ਬਈ ਇਹ ਐਵੇਂ ਹੀ ਕਹਿੰਦੇ ਨੇ ਬਈ ਰੂਲ ਫੋਲੋ ਨਹੀਂ ਕਰਦੇ। ਰੂਲ ਸਾਰੇ ਫੋਲੋ ਕਰੀਦੇ ਆ, ਪਰ ਉਹ ਗੱਲ ਵੱਖਰੀ ਆ, ਅਸੀਂ ਕਿਸੇ ਨੂੰ ਵਿਖਾਈਦਾ ਨਹੀਂ ਰੂਲ ਫੋਲੋ ਕਰਨ ਲੱਗਿਆ। ਹਾਂਜੀ, ਹੁਣ ਵੀ ਬੱਤੀ ਕੰਪਲੀਟ ਹੋਈ ਹੈ ਤੇ ਤੁਰੇ ਆ ਨਾ। ਇਹੀ ਕੰਮ ਤੁਸੀਂ ਕਰਿਆ ਕਰੋ ਸਾਰੇ ਜਾਣੇ, ਰੂਲ ਫੋਲੋ ਕਰੋ, ਆਪਣੇ ਇੰਡੀਆ ਨੂੰ ਸਵੱਛ ਔਰ ਹੋਰ ਗੰਦਗੀ ਵਾਲਾ ਬਣਾਓ ਭਾਜੀ, ਕਿਉਂਕਿ ਤੁਸੀਂ ਚੰਗਾਈ ਵਾਲਾ ਤੇ ਬਣਾ ਨਹੀਂ ਸਕਦੇ, ਮੈਨੂੰ ਪਤਾ ਤੁਹਾਡਾ। ਤੁਸੀਂ ਪੁੱਠੇ ਪਾਸੇ ਹੀ ਚੱਲੋਗੇ। ਨਾਲੇ ਗੱਡੀ ਦੇ ਵਿੱਚ ਕਦੀ ਵੀ, ਜਿਵੇਂ ਅਸੀਂ ਗੱਡੀ ਚਲਾਉਂਦੇ ਆ, ਕਦੀ ਵੀ ਤੁਸੀਂ ਮੰਨ ਲਓ ਕੁਝ ਖਾ ਰਹੇ ਹੋ, ਸ਼ੀਸ਼ਾ ਖੋਲ ਕੇ ਕੋਈ ਵੀ ਚੀਜ਼ ਬਾਹਰ ਨਹੀਂ ਸੁੱਟਣੀ। ਪਰ ਆਪਣੇ ਇੰਡੀਆ ਵਾਲੇ ਦੂਜੇ ਪਾਸੇ ਦੇ ਨੇ, ਇਹ ਜ਼ਰੂਰ ਸੁੱਟਣਗੇ, ਇਹਨਾਂ ਨੂੰ ਜਿੰਨਾ ਮਰਜ਼ੀ ਮਨਾ ਕਰ ਲਓ। ਆਹ ਵੇਖ ਲਓ ਹੁਣ ਗੱਡੀ, भाई जी अगर तुम नीचे आ गए मेरे पास तो इंश्योरेंस के पैसे भी नहीं है। कैसे कैसे लोग हैं यार, किसी की ਗੱਲ ही नहीं मानते। ऐसे ऐसे लोग ਨੇ ਯਾਰ ਇਸ ਦੁਨੀਆ ਦੇ। ਉਧਰ ਨੂੰ ਦਿਖਾਓ ਮਾੜਾ ਜਿਹਾ, ਸਾਡਾ Haridwar ਦਿਖਾਓ, ਚੈੱਕ ਕਰੋ ਮਾੜਾ ਜਿਹਾ ਪ੍ਰਧਾਨ, ਇਹ Haridwar ਹੈ।
ਪਹਾੜ। ਪਹਾੜਾਂ ਦੇ ਲਾਗੇ ਰਹਿੰਦੇ ਆ ਜੀ ਅਸੀਂ।
ਹਾਂਜੀ, ਅਸੀਂ ਪਹਾੜੋਂ ਪਹਾੜੀ ਹੋਏ ਪਏ।
ਸ਼ਾਮ ਦਾ ਵਿਊ ਚੈੱਕ ਕਰੋ ਜੀ, ਸੋਹਣਾ ਵਿਊ।
ਚੈੱਕ ਕਰ, ਮਿੱਤਰਾਂ ਦਾ ਨਾਂ ਚੈੱਕ ਕਰ। ਇਹ ਭਾਈ, ਇਹ ਭਾਈ, ਇਹ ਭਾਈ।
ਕਦੇ ਆਓ, ਕਦੇ ਆਓ Haridwar ਘੁੰਮਣ। ਖੁਸ਼ੀ ਦਾ ਮਾਹੌਲ ਪੂਰਾ। ਖੁਸ਼ੀ ਦਾ ਮਾਹੌਲ ਇਸ ਕਰਕੇ ਹੈ ਕਿਉਂਕਿ ਅੱਜ ਮੇਰੇ ਪਤੀ ਦੇਵ ਨੇ ਮੈਨੂੰ ਦਵਾਉਣਾ ਜੀ
ਹਾਂ, ਕੱਪੜੇ
ਅੱਜ ਇਹਨਾਂ ਦੀ ਜੇਬ ਹੋਏਗੀ।
ਖਾਲੀ। ਤੇ ਜੇਬ ਮੇਰੀ ਭਰੀ ਕਦੋਂ ਹੁੰਦੀ ਹੈ?
ਕਦੋਂ ਭਰੀ ਹੁੰਦੀ ਤੁਹਾਡੀ?
ਜਦੋਂ ਖਾਲੀ ਹੁੰਦੀ ਹੈ। ਅਸੀਂ ਤਾਂ ਭਾਈ ਐਵੇਂ ਦੇ ਬੰਦੇ, ਇੱਕ ਫੋਨ ਮਾਰੀਦਾ, ਫੋਨ ਵੀ ਨਹੀਂ ਮਾਰਨਾ ਪੈਂਦਾ ਹੁਣ ਤੇ।
ਹਾਂ।
ਹੁਣ ਤੇ ਕਹਿਣਾ ਹੀ ਪੈਂਦਾ ਹੈ, ਬੁੱਗੂ ਪੈਸਾ ਨਹੀਂ ਆ, ਪੈਸੇ ਦੀ ਪਰਵਾਹ ਹੀ ਨਹੀਂ, ਨਾਲ ਨਾਲ ਹੀ ਟ੍ਰਾਂਜੈਕਸ਼ਨਾਂ ਚੱਲਦੀਆਂ ਨੇ। ਬਾਬੇ ਹੁਣ ਨਜ਼ਾਰੇ 'ਚ ਨੇ।
ਬਾਬਿਆਂ ਨੂੰ ਪਰਵਾਹ ਹੀ ਕੋਈ ਨਹੀਂ। ਹੁਣ ਤਾਂ ਬਸ ਇੱਕ ਵਾਰੀ ਕਹੀਏ ਤਾਂ ਤਿੰਨ ਵਾਰੀ ਗੱਲ ਪੂਰੀ ਹੁੰਦੀ ਹੈ। ਬਾਬੇ ਇਸ ਟਾਈਮ ਬੁੱਲੇ ਲੁੱਟ ਰਹੇ ਨੇ ਭਾ, ਬੁੱਲੇ। ਨਜ਼ਾਰੇ ਆ ਰਹੇ ਨੇ, ਨਜ਼ਾਰੇ ਜਾ ਰਹੇ ਨੇ, ਗੱਡੀ ਤੇ ਆ ਰਹੇ ਨੇ, ਗੱਡੀ ਤੇ ਜਾ ਰਹੇ ਨੇ।
ਅੱਜ ਮੈਨੂੰ ਇਹਨਾਂ ਨੇ ਕੱਪੜੇ ਦਵਾਉਣੇ ਜੀ।
ਵਾਹ ਜੀ ਵਾਹ, ਕੱਪੜੇ ਜਿੰਨੇ ਕਹੋ, ਜਿੰਨੇ ਕਹੋ, ਜਿੱਦਾਂ ਕਹੋ।
ਸੂਟ ਨਹੀਂ, ਸੂਟ ਵੀ ਲੈਣਾ ਸੱਚ ਮੈਂ।
ਨਾ, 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 ਸੂਟ ਨਹੀਂ। ਸੂਟ ਨਹੀਂ ਪਾਉਣਾ, ਸੂਟ ਨਹੀਂ ਪਾਉਣਾ।
Pant shirt.
Yes baby.
ਉਹ ਲੈਣੇ ਆਪਾਂ ਨਾ, ਕਪਲ ਕੱਪੜੇ ਲੈਣੇ ਆ ਨਾ, couple.
Couple, yes, couple is
couple T-shirts ਲੈਣੀਆਂ ਨੇ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਤੁਹਾਡਾ ਆਪਦਾ ਮਣੀ ਹਜਰਾ।
ਬਸ ਪੁੱਤ ਜੀ, ਵੀ ਦਿਖਾਇਆ ਸੀ ਵੀਡੀਓ ਦੇ ਵਿੱਚ।
ਜਿਵੇਂ ਕਿ ਹੁਣ ਤੁਹਾਨੂੰ ਪਤਾ, ਅਸੀਂ ਇੱਥੇ ਗੱਡੀ ਲੱਗਿਆ ਮੋੜਨ, ਗੱਲ ਅਸੀਂ ਕਿਸੇ ਦੀ ਮੰਨਦੇ ਨਹੀਂ। ਓ ਹੈਲੋ, ਹੈਲੋ, ਪੁਲਿਸ ਵਾਲੇ ਭਾਈ, ਸਾਈਡ ਤੇ ਹੋ ਕੇ ਵਿਖਾਈਂ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸਾਡੇ Haridwar ਦਾ ਵਿਊਜ਼। ਨਦੀਆਂ ਵਿਖਾਓ ਬਈ, ਗੰਗਾ ਦਿਖਾਓ, ਗੰਗਾ ਦਿਖਾਓ ਬਈ, ਗੰਗਾ। ਇਹਦੇ ਚ ਜਿੰਨੇ ਵੀ ਜਾਣੇ ਰਹਿੰਦੇ ਨੇ, ਸਭ ਇਹਦੇ ਵਿੱਚ ਡੁੱਬ ਵੀ ਜਾਣਗੇ ਤੇ ਰੁਕ ਵੀ ਜਾਣਗੇ। ਬਸ ਉਹ ਪੁਲਿਸ ਵਾਲੇ ਖੜੇ ਨੇ, ਪੁਲਿਸ ਵਾਲੇ ਓਏ, ਪੁਲਿਸ ਵਾਲੇ ਸਾਨੂੰ ਰੋਕ ਕੇ ਵਿਖਾਵਣ, ਕਿਉਂਕਿ ਬੈਲਟ ਲਾਈ ਹੋਈ ਹੈ। ਰੋਕਣਗੇ ਤੇ ਕੋਈ ਗੱਲ ਨਹੀਂ, ਅਸੀਂ ਆਪਣੇ ਭਰਾ ਨੂੰ ਫੋਨ ਕਰ ਛੱਡਾਂਗੇ, ਵੀਰ ਜੀ ਆਹ ਦੇਖੋ, ਸਾਡੇ ਨਾਲ ਐਵੇਂ ਐਵੇਂ ਗੱਲ ਹੋਈ ਹੈ। ਵੀਰ ਨੇ ਕਹਿਣਾ ਕੋਈ ਗੱਲ ਨਹੀਂ, ਟੈਨਸ਼ਨ ਨਹੀਂ। ਬਸ ਨਜ਼ਾਰੇ ਨਜ਼ਾਰੇ, ਜ਼ਿੰਦਗੀ ਦੇ ਨਜ਼ਾਰੇ ਜੀਣ ਆਏ ਭਾ।
ਆਪਾਂ ਆਏ ਹਾਂ ਜੀ ਇੱਥੇ ਵੀਡੀਓਜ਼ ਬਣਾਉਣ। ਵਾਹ ਜੀ ਵਾਹ, ਸਨਸੈਟ, ਈਵਨਿੰਗ ਟਾਈਮ, ਮੋਟਰ, ਖੇਤ ਪਾਣੀ ਲੱਗਾ ਹੈ, ਵੀਡੀਓਜ਼ ਬਣ ਰਹੀਆਂ ਨੇ, ਸੈਟਿੰਗ ਹੋ ਰਹੀ ਹੈ। ਲਓ ਜੀ, ਠੀਕ ਹੈ, ਪੈਂਦੀ ਹੈ ਫਿਰ ਤੱਕ। ਲਓ ਜੀ ਲਓ, ਮੈਂ ਨਹੀਂ, ਮੁੰਡੇ ਹੀ ਨਹੀਂ ਮਾਣ ਹੈਗੇ।
नहीं, उसके बाद ये रुकेगा कैसे?
ਹੁਣ ਆਪਾਂ ਲੈਣਾ ਹੈ ਜੀ ਮਾਈਕ ਇੱਥੇ, let's see.
ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਥੇ ਆਪਾਂ ਆਏ ਹਾਂ ਸਮਾਨ ਲੈਣ ਤੇ ਕੁੜੀ ਨੂੰ ਕੁਛ ਵੀ ਪਸੰਦ ਨਹੀਂ ਆ ਰਿਹਾ। ਮੈਂ ਇਹਦੇ ਤੋਂ ਬਹੁਤ ਜ਼ਿਆਦਾ ਦੁਖੀ ਹੋ ਚੁੱਕਿਆ ਵਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਕਦੀ ਇਹਨੂੰ ਭਾਂਡੇ ਮਾਂਜਣ ਵਾਲੀ ਕੋਈ ਸਮਾਨ ਨਹੀਂ ਵਧੀਆ ਲੱਗਦਾ, ਕਦੀ ਕੁਛ ਨਹੀਂ ਵਧੀਆ ਲੱਗਦਾ। ਹੁਣ ਕਰੀਏ ਤੇ ਕਰੀਏ ਕੀ ਇਸ ਕੁੜੀ ਦਾ? ਬਸ ਮੈਂ ਤੇ ਨਾ ਬਸ ਪੁੱਛੋ ਹੀ ਨਾ ਬਸ। ਤੁਸੀਂ ਦੇਖ ਸਕਦੇ ਹੋ, ਮੈਨੂੰ ਕਹਿੰਦੀ ਯਾਰ ਰੱਸੀ ਟੱਪਣ ਵਾਲਾ ਲੈ ਲੈ ਤੇ ਪਤਲਾ ਹੋ ਜੀ। ਨਹੀਂ, ਹੁਣ ਮੈਂ ਪਤਲਾ ਹੁੰਦਾ ਚੰਗਾ ਲੱਗਦਾ? ਦੱਸੋ, ਬੰਦਾ ਪੁੱਛਣ ਵਾਲਾ ਹੋਵੇ ਤੁਹਾਨੂੰ, ਹੈਂ? ਕੋਈ ਗੱਲਾਂ ਨੇ ਇਹਦੀਆਂ ਕੋਈ? ਦੱਸੋ ਕੁਛ ਵੀ। ਹਾਂ, ਅਸੀਂ ਕੋਈ ਪਾਗਲ? ਹੋਰ ਬਲਜੀਤ ਜੀ, ਕੁਛ ਕਹਿਣਾ ਚਾਹੁੰਦੇ ਹੋ ਤੁਸੀਂ ਆਡੀਅੰਸ ਨੂੰ? ਕੁਛ ਨਹੀਂ ਕਹਿਣਾ? ਚਲੋ ਸ਼ੁਕਰ।
ਮੈਂ ਦੋ ਚੀਜ਼ਾਂ ਲਈਆਂ ਨੇ ਬਸ।
ਹਾਂ, ਬਹੁਤ ਚੀਜ਼ਾਂ ਲੈ ਰਹੇ ਨੇ ਬਾਈ।
ਮੈਂ ਇਹਨਾਂ ਨੂੰ ਕਿਹਾ ਸੀ ਮੈਨੂੰ ਇੱਕ ਗਿਫਟ ਲੈ ਦਿਓ, ਟੈਡੀ ਬੀਅਰ ਲੈ ਦਿਓ, ਮੈਨੂੰ ਟੈਡੀ ਬੀਅਰ ਨਹੀਂ।
ਐ ਥੋੜ੍ਹਾ ਹੀ ਹੈ, ਐ ਥੋੜ੍ਹਾ ਹੀ ਹੈ, ਮਾੜੀ ਮੋਟੀ ਗੱਲ ਥੋੜ੍ਹੀ ਹੈ।
ਕਿਵੇਂ ਆ ਤੂੰ, ਕਿਵੇਂ ਆ ਤੂੰ, ਆ ਕੀ ਲੈ ਲਿਆ ਤੂੰ? ਚੈਨਾ ਇੱਥੇ ਰੱਖ।
ਕਿੰਨਾ ਸੋਹਣਾ ਮੇਰੇ ਵਰਗਾ, ਮੇਰੇ ਵਰਗਾ।
ਕਿਹਦੇ ਵਰਗਾ? ਅੱਛਾ ਚਲੋ ਸ਼ੁਕਰ ਹੈ ਤੁਹਾਡੇ ਵਰਗਾ ਹੀ ਹੈ। ਤੁਸੀਂ ਦੇਖ ਸਕਦੇ ਹੋ ਗਾਇਸ, ਅਸੀਂ ਬਹੁਤ ਦੂਰ ਆਏ ਹਾਂ ਘੁੰਮਣ Haridwar ਦੇ ਵਿੱਚ। ਉਹ ਵੀ ਐਨਕਾਂ ਲਾ ਕੇ ਵਿਖਾਓ ਸਾਰਿਆਂ ਨੂੰ ਕਿ ਤੁਸੀਂ ਐਨਕਾਂ ਰੱਖੀਆਂ ਨੇ। ਹਾਂਜੀ, ਫੈਸ਼ਨ ਦੇ ਮਾਮਲੇ ਤੇ ਬਸ ਪੁੱਛੋ ਹੀ ਨਾ, ਵਾ ਆਤੀ ਹੈ ਗੱਲਬਾਤ, ਹਨਾ।
ਸੋ ਹਾਂਜੀ, ਆਪਾਂ ਆ ਗਏ ਸੀ ਜੀ ਘਰ ਘੁੰਮੀ ਫਿਰੀ ਕਰਕੇ ਸਮਾਨ ਲੈ ਕੇ। ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਫਿਰ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤੇ ਸਾਡੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਵਲੌਗਸ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਕੱਲ੍ਹ ਨੂੰ ਮਿਲਦੇ ਹਾਂ ਜੀ ਇੱਕ ਨਵੇਂ ਵਲੌਗ ਦੇ ਨਾਲ, ਇੱਕ ਨਵੀਂ ਸਵੇਰ, ਇੱਕ ਨਵੀਂ ਸ਼ੁਰੂਆਤ ਦੇ ਨਾਲ। ਤੇ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਕਿ ਅਸੀਂ ਕੀ ਕੀ ਸਮਾਨ ਲੈ ਕੇ ਆਏ ਸੀ। ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।